फैसला किया क्या हम जो तुम सह चुकी उदों तो लैके दो हजार रुपया पर मंथ हरेक सरपंच में नहीं कर देंगे बाद ला पहले दो ले लो ਪਿਛਲਾ ਜਿਹ ਦਿਨ ਵੀ ਮਹੀਨੇ ਜਿਹੜੇ ਲੰਘੇ ਉਹ ਵੀ ਦੇਵਾਂਗੇ ਜਦੋਂ ਤੋਂ ਸੌ ਚੁੱਕੀ ਆ ਮਤਲਬ ਜਿਸ ਦਿਨ ਤੋਂ ਸੌ ਚੁੱਕਿਆ ਉਸ ਦਿਨ ਤੋਂ ਤੁਹਾਡੇ 2000 ਜਾਂ ਉਹ ਬਕਾਇਆ ਮਿਲ ਜਾਊਗਾ ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਟ ਕੋਟ ਜਾਣ ਦੀ ਲੋੜ ਨਹੀਂ ਕਿਉਂਕਿ ਫੁੱਟਕਲ ਖਰਚੇ ਨਹੀਂ ਬਸ ਹੀ ਕਿਤੇ ਜਾਣਾ ਜਿਵੇਂ ਕੋਈ ਆ ਗਿਆ ਜਿਵੇਂ ਵਿਸਫਾਸ ਸਾਹਿਬ ਬਲੋਂ ਆਪ ਆ ਰੇਡ ਤੇ 100 ਰੁਪਏ ਲਾਤਾ ਜੀ ਲਵਾ ਦਿਆ ਕਰੋ ਹਨ ਉਹਦੇ ਬਾਅਦ ਤੇ ਵਿਖੇਡਾ ਨੂੰ ਕਿਤੇ ਕੋ ਦੇਣੇ ਪੈ ਗਏ ਕੋਈ ਠੀਕ ਹੈ ਹਾਂਜੀ ਹਾਂਜੀ ਉਹ ਕਰਦਿਆਂ ਕਰਦਾਂਗੇ ਤੁਸੀਂ ਭਵਰੀ ਨਾ ਕਰੋ ਤੁਸੀਂ ਹਾਂਜੀ ਤਾਂ ਮੈਂ ਮੇਰੇ ਪਾਸੇ ਮੁੱਕ ਗਿਆ ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਮੈਂ ਨਾਲ ਕਾਲੇ ਭੱਗਦੇ ਹਾਂ ਥੋੜੀ ਜਿਹੀ देखो हूँ कुछ भी नहीं है दो हजार तो लो पे नहीं ला देंगे ला देंगे जीरो भी ला देंगे थोड़ा ही पैसा थनों ही देना है बाकी तो बाकी जी समस्या भी लिखाइया ने सारे नोट कर लिया बहुत सारे पिंड ने जिन्होंने को बहुत सारी इनकम हैगी है, है। जिम्मे साड पिंडे पिंड को मालवे जिमें काफ़ी पिंड ने जिमेंदाममपुर हो गया बाल दलों हो गया तीन तीन सौ एकड़ जमीन है पंचायतों को तीन सौ एकड़ ਉੱਥੇ ਤੱਕ ਕੋਈ ਸਰ ਜਾਂਦਾ ਕੋਈ ਨਹੀਂ ਉਹਨਾਂ ਕੋਲੇ ਆ ਜਾਂਦਾ ਸਰ ਪਰ ਕਈ ਪੰਚਾਇਤਾਂ ਐ ਜਿਹਨਾਂ ਕੋਲ ਕੁਝ ਵੀ ਨਹੀਂ ਜਿਵੇਂ ਉਹ 14800 ਰੁਪਏ ਹੀ ਪਿਆ ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸਾ ਦਾ ਹੈ ਨਹੀਂਗਾ ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ ਉਹ ਅਸੀਂ ਲੋਕ ਨਿਰਮਾਨ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ ਸਪੈਸ਼ਲ ਫੰਡ ਚੋਂ ਦੇਣੇ ਪੈਣ ਜਿੱਥੋਂ ਮਰਜ਼ੀ ਦੇਣੇ ਪੈਣ ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲੇ ਪੰਚਾਇਤ ਕੋਲੇ ਜ਼ਮੀਨ ਹੈ ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ ਇਹ ਨਹੀਂ ਹੁਣ ਹੁਣ ਦੇਵਾਂਗੇ ਤੁਹਾਨੂੰ ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ ਜਿਵੇਂ ਸਾਡੇ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ ਚ ਬੈਠ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲਿਆ ਉਹ ਅਸ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਿਸਾਂ ਜੀ ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਕ ਦੀ ਜਾਤ ਸਭ ਇੱਕੋ ਪਹਿਚਾਨ ਉਹ ਕੱਲਾਂ ਦਸੀਆਂ ਸੋ ਪਿੰਡ ਜਿਹੜੇ ਨੇ ਪਿੰਡਾਂ 'ਚ ਤੇ ਰੱਬ ਵੱਸਦਾ ਜੀ ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਐ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜੇ ਜਿਹੜਾ ਸਟਰਕਚਰ ਬਣਾਇਆ ਹੈ ਭਾਈਚਾਰਾ ਭਾਈਚਾਰਕ ਸਾਂਝ ਆਪਸ 'ਚ ਤੇ ਉਹ ਬਹੁਤ ਵਧੀਆ ਔਰ ਮੈਨੂੰ ਤੁਹਾਨੂੰ ਇੱਕ ਵਧਾਈ ਵੀ ਦੇਣੀ ਚਾਹਣਾ ਬਹੁਤ ਸਾਰੇ ਪਿੰਡਾਂ ਨੇ ਮੱਤੇ ਪਾ ਕੇ ਦਿੱਤੇ ਜੇ ਤੁਹਾਡੀ ਜ਼ਰੂਰਤ ਹੈ ਪੈਣੀ ਹੈ ਜੀ ਯੋਧ ਨਸ਼ਿਆਂ ਵਿਰੋਧ ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਚੋਂ ਵੀ ਹੋਈਆਂ ਨੇ ਮੇਰੇ ਕੋਲ ਆਈਆਂ ਨੇ ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਚੋਂ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈ ਕੱਟ ਕਰਾਂਗੇ ਅਸੀਂ ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈ ਕੱਟ ਕੀਤਾ ਜਾਊਗਾ ਹਾਂ ਜੇ ਕੋਈ ਨਸ਼ੇ ਕਰਦਾ ਉਹਨੂੰ ਅਸੀਂ ਉਹ ਨਹੀਂ ਮੰਨਦੇ ਉਹ ਤਾਂ ਮਰੀਜ਼ ਹੈ ਉਹ ਤਾਂ ਫਸ ਗਿਆ ਵਿਚਾਰਾ ਜੇ ਉਹ ਛੱਡਣੇ ਚਾਹੁੰਦੇ ਹੋਣ ਕੋਈ ਨਸ਼ੇ ਤਾਂ ਤੁਹਾਨੂੰ ਲਾਗਲੇ ਪਿੰਡਾਂ ਦੇ ਓਟ ਕਲੀਨਿਕ ਜਾਂ ਜਿਹੜੇ ਰੀਹੈਬ ਸੈਂਟਰ ਨੇ ਉਹ ਦੱਸਾਂਗੇ ਸਰਕਾਰ ਦੇ ਖਰਚੇ ਤੇ ਸਾਰਾ ਸਰਕਾਰ ਦੇ ਖਰਚੇ ਤੇ ਉਹਦਾ ਇਲਾਜ ਕਰਾ ਕੇ ਉਹਨੂੰ ਐ ਦੁਬਾਰਾ ਮਤਲਬ ਮੁਕਤ ਹਵਾ ਚ ਲਿਆ ਕੇ ਤੇ ਉਸ ਪਿੰਡ ਨੂੰ ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆ ਪਿੰਡ ਜਿਹੜਾ ਸਾਡਾ ਫੱਟਾ ਲਾ ਤਿਆ ਵੀ ਆ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਉਸ ਪਿੰਡ ਨੂੰ ਇੱਕ ਬਟ ਸੋ ਉਹਨੂੰ 1 ਲੱਖ ਰੁਪਈਆ ਉਸ ਪਿੰਡ ਨੂੰ ਵੈਸੀ ਨਾਮ ਦਾ ਜਿਹੜੇ ਪਿੰਡ ਨੇ ਅਨਾਉਂਸ ਕੀਤਾ ਤੇ ਬਾਅਦ ਉਹਨੂੰ ਉਸ ਪਿੰਡ ਨੇ ਉਸ ਪਿੰਡ ਨੇ ਜੋ ਮੰਗਾ ਰੱਖਣੀਆਂ ਹੈ ਕੁਮ ਹਲਕ ਕਲੀਨਿਕ ਬਣਾਉਣਾ ਉਸ ਪਿੰਡ ਨੇ ਸਕੂਲ ਚ ਲਾਇਬ੍ਰੇਰੀ ਬਣਾਉਣੀ ਹੈ ਕਮਰੇ ਬਣਾਉਣੇ ਹੈ ਜਾ ਕੋਈ ਹੋਰ ਇਹੋ ਜਿਹਾ ਕੰਮ ਹੈ ਸੋਲਰ ਲਾਈਟਾਂ ਲਾਉਣੀਆਂ ਚਲੋ ਟੋਬੇ ਤੇ ਗਰਾਊਂਡ ਤਾਂ ਕਰ ਹੀ ਰਹੇ ਆ ਉਹ ਤਾਂ ਇੱਧਰ ਹੀ ਆ ਗਿਆ ਸੋਲਰ ਲਾਈਟਾਂ ਲਾਉਣੀਆਂ ਨੇ ਪਿੰਡ ਚ ਕੋਈ ਪਿੰਡ ਚ ਐਂਬੂਲੈਂਸ ਚਾਹੀਦੀ ਹੈ ਜਾਂ ਕੋਈ ਪਿੰਡ ਚ ਕੋਈ ਹੋਰ ਕੋਈ ਮਲ ਕੋਈ ਵੀ ਕਿਸੇ ਕਿਸਮ ਦਾ ਕੰਮ ਪਿੰਡ ਚ ਪਿੰਡ ਪਿੰਡ ਦੀ ਭਲਾਈ ਵਾਸਤੇ ਜਿਹਦਾ ਸਾਰਿਆਂ ਨੂੰ ਫਾਇਦਾ ਹੁੰਦਾ ਹੋਵੇ ਉਹ ਜਿਹੜਾ ਕਰਾਂਗੇ ਅਸੀਂ 67000 ਕਿਲੋਮੀਟਰ ਸੜਕਾਂ ਨੇ ਪਿੰਡਾਂ ਨੂੰ ਜੋੜ ਦੀਆਂ ਜਿਹੜੀਆਂ ਲਿੰਕ ਮੰਡੀਆਂ ਵਾਲੇ 19000 ਕਿਲੋਮੀਟਰ ਸੜਕਾਂ ਜਿਹੜੀਆਂ ਸੀ ਕੱਲ ਅਸੀਂ ਇੱਥੇ ਠੇਕੇਦਾਰ ਬੁਲਾਏ ਸੀ ਸੜਕਾਂ ਵਾਲੇ ਸਾਰੇ ਜਮਾ ਇੱਥੇ ਆਹੀ ਟਾਈਮ ਸੀ ਦੇਖਿਆ ਨਾ ਤੁਸੀਂ ਟੀਵੀ ਤੇ ਦੇਖਿਆ ਨਾ ਸੜਕਾਂ ਦੇ ਠੇਕੇਦਾਰ ਬੁਲਾਏ ਸੀ 3500 ਕਰੋੜ ਰੁਪਏ ਜਾਰੀ ਕਰਨ ਲੱਗੇ ਆ 70 ਉਹ ਲੇਗ ਸੜਕਾਂ ਦੀ ਜਿਹੜੀ ਹੈ ਰਿਪੇਅਰ ਚਾ ਨਵੀਆਂ ਜਾਂ 10 ਫੁੱਟ ਤੋਂ ਉਠਾਰ ਆਣੀਆਂ ਪਲੱਸ 587 ਕਰੋੜ ਰੁਪਇਆ ਅਲੱਗ ਤੋਂ ਰੱਖਿਆ ਕਿ 5 ਸਾਲ ਰਿਪੇਅਰ ਦਾ ਵੀ ਤੂੰ ਹੀ ਖਿਆਲ ਰੱਖਣਾ ਭਾਈ 5 ਸਾਲ ਜੇ ਸੜਕ ਟੁੱਟ ਗਈ ਤਾਂ ਫੇ ਤੂੰ ਜ਼ਿੰਮੇਵਾਰ ਹੋਵੇਂਗਾ ਹਾਂ ਤੇਥੋਂ ਕੋਈ ਅਫਸਰ ਰਿਸ਼ਵਤ ਨਹੀਂ ਮੰਗੂਗਾ ਤੇਥੋਂ ਕੋਈ ਅਫਸਰ ਕਮਿਸ਼ਨ ਚੋ ਹਿੱਸਾ ਨਹੀਂ ਮੰਗੂਗਾ ਜਿੰਨਾ ਤੇਰਾ ਟੈਂਡਰ ਨਿਕਲਿਆ ਤੈਨੂੰ ਪੈਸੇ ਸਾਰੇ ਲੋਕ ਦੀ ਥਾਂ ਤੇ ਥੁੱਕ ਨਹੀਂ ਪਾਉਣਾ ਬਸ ਤੇ ਉੱਥੇ ਜੀ ਸੜਕ ਦੀ ਕੁਆਲਿਟੀ ਘਟ ਗਈ ਤਾਂ ਫਿਰ ਅਸੀਂ ਠੇਕੇਦਾਰ ਨੂੰ ਜ਼ਿੰਮੇਵਾਰ ਸਮਝਾਂਗੇ ਇੱਕ ਹੋਰ ਹੈ ਜਿੰਨਾ ਜਿਰ ਪਿੰਡ ਵੱਲੋਂ ਪੰਚਾਇਤ ਵੱਲੋਂ ਮਤਾ ਪਾ ਕੇ ਦਿੱਤਾ ਜਾਂਦਾ ਜਿਹੜੀ ਪਿੰਨੋਂ ਸੜਕ ਜਾਂਦੀ ਹੈ ਜਿੰਨਾ ਚਿਰ ਪਿੰਡ ਦੀ ਪੰਚਾਇਤ ਵੱਲੋਂ ਮਤਾ ਨਹੀਂ ਪਾ ਕੇ ਦਿੱਤਾ ਜਾਂਦਾ ਵੀ ਸੜਕ ਬਹੁਤ ਵਧੀਆ ਬਣੀ ਹੈ ਜੀ ਉਹਨਾਂ ਚਿਰ ਅਸੀਂ ਉਹਨਾਂ ਦੇ ਬੈਂਕ ਗਰੰਟੀਆਂ ਤੇ ਉਹਨਾਂ ਦੇ ਪੈਸੇ ਲਈ ਜ ਨਹੀਂ ਕਰਨੇ ਮੂਰੇ ਮੂਰੇ ਸੜਕ ਬਣੇ ਜਾਂਦੇ ਆ ਮੰਗ ਟੁੱਟ ਜਾਂਦੀ ਹੈ ਬਾਜ ਕਹਿੰਦੇ ਨੇ ਬਣਾਤੀ ਸੀ ਤਾਂ ਜੀ ਹਾਂ ਨਹੀਂ ਤਾਂ ਤੁਸੀਂ ਕਲੀਅਰ ਕਰੋਗੇ ਤੁਸੀਂ ਪਾਓ ਮਤੇ ਤਾਂ ਸੜਕ ਉਹ ਸੜਕ ਦੇ ਠੇਕੇਦਾਰ ਦਾ ਪੈਸਾ ਜਿਹੜਾ ਤਾਂ ਅਸੀਂ ਲੀਜ਼ ਕਰਾਂਗੇ ਜੀ ਪੰਚਾਇਤ ਕਹੂਗੀ। ਔਰ ਪੰਚਾਇਤ ਪਿੰਡ ਦੇ ਵਿੱਚ ਖੜ ਕੇ ਸਾਰਿਆਂ ਨਾਲ ਗੱਲ ਕਰਕੇ ਕਰੋ ਭਾਈ ਆਹ ਮਾਤਾ ਪਾਉਣ ਲੱਗੇ ਆਂ। ಗ್ರಾಮ ਸਭਾ ਬੁਲਾ ਲਓ ਚਾਹੇ। ਜੇ ਤੋ ਤਾਂ ਫਿਰ ਉਹ ਸੜਕ ਤੁਹਾਡੇ ਪਿੰਡ ਦੀ ਐ। ਮੈਂ ਕੱਲ ਉਹਨਾਂ ਨੂੰ ਕਿਹਾ ਵੀ ਇਹ ਜਿਹੀ ਬਣਾ ਦਿਓ ਸੜਕਾਂ 500 ਰੁਪਏ ਰੇਪੇਰ ਕਰਨ ਦੀ ਲੋੜ ਹੀ ਨਾ ਪਵੇ। ਤੁਹਾਡਾ ਖਰਚਾ ਬਚੂਗਾ 5 ਸਾਲ ਦੀ ਰੇਪੇਰ ਦਾ। ਅਜ਼ੀਰਤ ਹਨ ਦੇਵਾਂਗੇ ਨਾ ਇਕੱਠੀ ਵੀ 5 ਸਾਲ ਦਾ ਵੀ ਆ ਵੀ ਲੈਣਾ। ਪਰ ਤੁਸੀਂ ਆਪ ਹੀ ਟੋਏ ਪਈ ਜਾਓਗੇ ਆਪ ਹੀ ਪੱਟ ਲਾਈ ਜਾਓਗੇ ਤਾਂ ਕਿ ਸੜਕ ਪਹਿਲਾਂ ਹੀ ਐਹ ਜੀ ਬਣਾ ਦਿਓ ਜਿਹੜੀ 5 ਸਾਲ ਟੁੱਟੀ ਨਾ ਤਾਂ ਕੱਲ ਉਹ ਇੰਨੇ ਖੁਸ਼ ਹੋ ਕੇ ਗਏ ਨੇ ਕਹਿੰਦੇ ਪੰਜ ਨਹੀਂ 6 ਕਰ ਦਿਓ ਭਾਵੇਂ ਜੀ ਸਾਨੂੰ ਬਸ ਆ ਤੰਗ ਨਾ ਕਰਨਾ ਅਫਸਰ ਮੈਂ ਜੀ ਉਹ ਮੇਰੀ ਗਰੰਟੀ ਉਹ ਮੈਂ ਕਰੂੰਗਾ ਜੀ ਕੰਮ ਬਾਕੀ ਜਿਹੜਾ ਰਜਿਸਟਰੀਆਂ ਦਾ ਜਿਹੜਾ ਕੰਮ ਹੈ ਪਹਿਲਾਂ ਉਹ ਉਹ ਭਾਸ਼ਾ ਜਿਹੜੀ ਹੈ ਉਰਦੂ ਹੁੰਦੀ ਲਿਖੀ ਪੰਜਾਬੀ ਚ ਹੁੰਦੀ ਬੜਾ ਕੁਬਾ ਬਾ ਹਕੂਕ ਬਾ ਫਲਾਨਾ ਪਤਾ ਸਮਝ ਨਾ ਉਹ ਕੀ ਹੋ ਗਿਆ ਉੱਤਰ ਬਾ ਦੱਖਣ ਪਤਾ ਨਹੀਂ ਕੀ ਲਿਖੀ ਜਾਂਦੇ ਉਹਨੂੰ ਸਿੰਪਲ ਪੰਜਾਬੀ ਚ ਕਰਤਾ ਸੀ ਕਿ ਲਿਖੋ ਆਪ ਭਰਾਨਾ ਸਿੰਘ ਨੇ ਫਲਾਨਾ ਸਿੰਘ ਨੂੰ ਰਿਟਰੀ ਕਰਾਈ ਹੈ ਐਨੇ ਪੈਸੇ ਐਨੇ ਉਹਦੇ ਅੱਦੇ ਬਣ ਜੀ ਦੀ ਕਿੰਨੇ ਦੇ ਬਣਦੇ ਹਨ ਇਹ ਰਿਸ਼ਤੀ ਹੋ ਜੀ ਕਿਹੜੀ ਗੱਲ ਹੈ ਆਪ ਪੜ ਸਕੇ ਬੰਦਾ ਕਰੇ ਆਪਦੇ ਜੋ ਅੱਖਾਂ ਤੋਂ ਪੜਾ ਲਿਆ ਲਿਖਾ ਠੀਕ ਹੈ ਨਹੀਂ ਤਾਂ ਪੜਦੇ ਪੜ ਹੀ ਨਹੀਂ ਜਾਂਦੀ ਰਿਸ਼ਤੀ ਉਹ ਸੌਖੀਆਂ ਕਰਤੀ ਠੀਕ ਹੈ ਨਾ ਬਾਕੀ ਪਿੰਡਾਂ ਵਾਸਤੇ ਜਦੋਂ ਮਰਜੀ ਤੁਸੀਂ ਸਾਡੇ ਕੋਲੇ ਤਾਲਮਿਲ ਕਮੇਟੀ ਇੱਕ ਬਣਾ ਲਾਂਗੇ ਤੁਸੀਂ ਸਾਨੂੰ ਨੁਮਾਇंदे ਆਪਣੇ ਵੀ ਦੇ ਦਿਓ ਵਿੱਚ ਮੰਤਰੀ ਸਾਹਿਬਾਨ ਆ ਜਾਣਗੇ ਵਿੱਚ ਅਫਸਰ ਸਾਹਿਬਾਨ ਆ ਜਾਣਗੇ ਤੇ ਤੁਸੀਂ ਤਾਲਮਿਲ ਕਮੇਟੀ ਦੇ ਵਿੱਚ ਕੋਈ ਵੀ ਸੁਝਾਅ ਕੋਈ ਵੀ ਉਹਦਾ ਇੱਕ ਪੋਰਟਰ ਬਣਾ ਲਾਂਗੇ ਆਨਲਾਈਨ ਹੀ ਭਾਵੇਂ ਤੁਸੀਂ ਕਰ ਲਿਓ ਉਹ ਤੁਸੀਂ ਦੱਸਦੇ ਰਹੋ ਸਾਡੇ ਨਾਲ ਕਿਉਂਕਿ ਕੱਲੇ ਕੱਲਾ ਇੱਕ ਦਿਨ ਮਿਲਣ ਨਾਲ ਨਹੀਂ ਹੋਣਾ ਕੰਮ ਇਹ। ਇਹ ਤਾਂ ਹੋ ਜਾਦਾ ਕਿ ਸਰਪੰਚ ਨੂੰ ਪਰਸੋਂ ਨੂੰ ਕੰਮ ਪੈ ਜੇ ਫੇਰ ਦਵਾਰੇ। ਫਿਰ ਉਹ ਅਗਲੇ ਪੰਚਾਇਤ ਦੇ ਦੀ ਵੇਟ ਕਰੂਗਾ ਉਹ। ਵੀ ਉੱਧੇ ਜਾਊਂ ਉੱਧੇ ਦੱਸੂ। ਪਰਸੋਂ ਵਾਲਾ ਕੰਮ ਪਰਸੋਂ ਨੂੰ ਸੁਣ ਲਊ। ਸੁਣ ਕੇ ਕਰਕੇ ਅਸੀਂ ਬਿਲਕੁਲ ਇਸ ਗੱਲ ਨੂੰ ਕਲੀਅਰ ਆਂ ਕਿ ਪ੍ਰਮਾਤਮਾ ਨੇ ਰੋਜ਼ ਰੋਜ਼ ਮੌਕੇ ਨਹੀਂ ਦਿੰਦੇ ਹਜੇ। ਪ੍ਰਮਾਤਮਾ ਨੇ ਮੌਕਾ ਦੇਤਾ ਤੁਹਾਨੂੰ ਵੀ ਦੇਤਾ ਮੈਨੂੰ ਵੀ ਦੇਤਾ। ਪੈਨ ਤੁਹਾਡੇ ਕੋਲੇ ਵੀ ਹੈ ਪੈਨ ਮੇਰੇ ਕੋਲੇ ਵੀ ਹੈ ਤੁਹਾਡੇ ਵਾਲੇ ਪੈਨ ਨੇ। लिखना भी इन्ने चाहिए मेरे आए पेन ने लिखना भी आ चक पिंड सारे उतो ही आए हैं गुड़ी डंडे खेड के ठीक है ना सो प्लीज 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 मैडम प्लीज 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 बाद कर लियो जी so, सो पता क्या फिर हम मैं भूल गया की कह रहा है मैं आए लह टुट जाती है ना जी सो so, इस करके ਤੁਹਾਨੂੰ ਕਹਿਣਾ ਚਾਹੁੰਨਾ ਕਿ ਪਿੰਡਾਂ ਨੂੰ ਅਸੀਂ ਐ ਬਣਾ ਦੇਾਂਗੇ ਕਿ ਲੋਕ ਦੇਖਣ ਆਉਣ ਸਾਰੇ ਦੇਸ਼ ਚੋਂ ਕਿਰਪਾਹ ਪੰਜਾਬ ਦੇ ਪਿੰਡ ਦੇ ਜਿਹੜਾ ਮਰਜੀ ਪਿੰਡ ਆ ਤੱਕੇ ਵੀ ਜਿਹੜਾ ਮਰਜੀ ਪਿੰਡ ਦੇਖ ਲਵੇ ਐਸ ਵਾਰ ਅਸੀਂ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ੀਦੀ ਦਿਵਸ ਮਨਾ ਰਹੇ 350 ਸਾਲਾ 24 ਨਵੰਬਰ ਅਸੀਂ ਉਹਦੇ ਵਾਸਤੇ ਲੱਖ ਪੈਸੇ ਰੱਖ ਲਏ 55 ਕਰੋੜ ਰੁਪਇਆ ਲੱਗ ਰੱਖ ਲਿਆ ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਪਿੰਡਾਂ 'ਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ 101 ਪਿੰਡ ਅਸੀਂ ਹੁਣ ਤੱਕ ਸਪੌਟ ਕੀਤਾ ਹੈ। ਉਹਨਾਂ ਪਿੰਡਾਂ ਵਾਸਤੇ ਸੀ ਅਲੱਗ ਫੰਡ ਰੱਖਿਆ ਹੋਇਆ। ਉੱਥੇ ਕੀਰਤਨ ਕਰਾਵਾਂਗੇ। ਉੱਥੇ ਦੀਵਾਨ ਲੱਗਣਗੇ। ਉੱਥੇ ਗੁਰੂ ਸਾਹਿਬ ਦੀ ਮਹਿਮਾ ਹੋਊਗੀ। ਜਿਹੜੇ ਜਿਹੜੇ ਪਿੰਡਾਂ 'ਚ ਚਰਨ ਛੋਹ ਪ੍ਰਾਪਤ ਪਿੰਡ ਨੇ ਗੁਰੂ ਸਾਹਿਬ ਦੇ। ਠੀਕ ਹੈ ਨਾ ਉਹਨਾਂ ਪੂਨਾਂ ਪਿੰਡਾਂ ਲਈ ਖਾਸ ਤੌਰ ਤੇ ਅਸੀਂ ਗੁਰੂ ਸਾਹਿਬ ਦੇ ਨਾਂ ਤੇ ਸਪੈਸ਼ਲ ਫੰਡ ਦੇਵਾਂਗੇ ਅਸੀਂ ਉਹਨਾਂ ਨੂੰ। ਕਿਉਂਕਿ ਆਪਾਂ ਸਰਵਾਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਹੈ ਉਹ ਹਰ ਰੋਜ਼ ਪਿੰਡਾਂ ਦੇ ਸਪੀਕਰਾਂ 'ਚੋਂ ਸਵੇਰੇ ਸ਼ਾਮ ਬੋਲਿਆ ਜਾਂਦਾ ਸਰਵਾਦਾ ਭਲਾ ਤੇ ਅੱਜ ਜੋ ਹੋ ਰਿਹਾ ਹੈ ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੋ ਰਹੀ ਹੈ ਤੁਸੀਂ ਦੇਖੋ ਕਿੰਨੀ ਵੱਡੀ ਘਟਨਾ ਪਹਿਲਗਾਮ 'ਚ ਹੋਈ ਹੈ ਬਹੁਤ ਨਿਰਦੋਸ਼ ਲੋਕ ਜਿਹੜੇ ਨੇ ਉੱਥੇ ਮਾਰੇ ਗਏ ਨੇ ਪਰ ਆਪਾਂ ਭਾਈ ਚਰਕਸਾਂਜ ਆਪਣੀ ਤੋੜਨੀ ਨਹੀਂ ਭਾਈ ਚਰਕਸਾਂਜ ਦਾ ਜਿਹੜਾ ਸਭ ਤੋਂ ਵੱਡਾ ਮੁੱਢ ਹੈ ਉਹ ਪਿੰਡਾਂ 'ਚ ਨਰੇਗਾ ਦੀ ਗੱਲ ਕਰਦੇ ਲਿਆ ਨਰੇਗਾ ਦਾ ਅਸੀਂ ਕੀਤਾ ਕਿ ਜਦੋਂ ਕੰਮ ਹੋਵੇ ਜਿਵੇਂ ਹੁਣ ਸੀਜ਼ਨ ਹੈ ਹਾੜੀ ਦਾ ਜਦੋਂ ਕੰਮ ਹੋਵੇ ਫਿਰ ਤਬਾਦ ਹੁਣ ਜੀਰੀ ਲਾਵਾਂਗੇ ਜੂਨ ਮਈ ਜੂਨ ਚ ਚੋਨੇ ਦਾ ਹੋ ਫੀਸਨ ਸ਼ੁਰੂ ਜਦੋਂ ਕੰਮ ਹੋਵੇ ਮਾਰਕੀਟ ਚ ਮਤਲਬ ਖੇਤਾਂ ਚ ਕੰਮ ਹੋਵੇ ਉਦੋਂ ਨਰੇਗਾ ਨਹੀਂ ਚਲਾਉਣੀ ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦੋ ਪੱਕੀ ਕਰਦੇ ਸੀ ਬਰਾਬਰ ਚਲਾ ਲੈਂਦੇ ਉਹਦੇ ਉਹ ਵਿਚਾਰੇ ਦੇਖਦੇ ਰਹੇ ਇੱਧਰ ਜਾਈਏ ਤਾਂ ਕਾਰਡ ਕੈਨਸਲ ਹੁੰਦਾ ਜੇ ਇੱਧਰ ਜਾਵਾਂਗੇ ਤਾਂ ਆ ਦਿਹਾੜੀ ਮਿਲੀ ਤੀ ਹੁਣ ਕੋ ਕਰਤਾ ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ ਮਾਰ ਕੋਈ ਮਈ ਮਈ ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ ਮਈ ਜੂਨ ਚ ਚਲਾ ਲਓ ਸਤੰਬਰ ਅਕਤੂਬਰ ਚ ਫੇਰ ਚੋ ਨਾ ਜਾਂਦਾ ਉਦੋਂ ਬੰਦ ਕਰ ਦਿਓ ਨਵੰਬਰ ਚ ਕਣਕ ਲੱਗ ਬਿਜਣੀ ਹੁੰਦੀ ਹੈ ਕਣਕ ਤੋਂ ਬਾਅਦ ਫੇਰ ਦਸੰਬਰ ਵਿਹਲਾ ਪਿਆ ਜਨਵਰੀ ਵਿਹਲੀ ਪੀ ਉਦੋਂ ਕਰ ਲਓ ਉਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ ਉਹ ਨਰੇਗਾ ਬਣਾਈਏ ਇਸੇ ਕੰਮ ਵਾਸਤੇ ਜੇ ਆਂ ਥੋੜੀ ਜਿਹੀ ਬਰਾਬਰ ਲਾ ਦੋ ਔਰ ਨਰੇਗਾ ਚ ਅਸੀਂ ਬਦਲਣ ਵੀ ਲੱਗਿਆ ਕਹਿੰ ਮੈਂ ਸਹਿਰ ਸੈਂਟਰ ਨੂੰ ਵੀ ਕਹਾਂ ਤੁਸੀਂ ਬਦਲ ਲਓ ਨਰੇਗਾ ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣ ਪ੍ਰੋਡਕਟਿਵ ਕੰਮ ਹੋਣ ਇਧਰ ਲਈ ਭੜੀ ਚਾ ਕੇ ਇਧਰ ਧਰ ਦਿੰਦੇ ਨੇ ਅਗਲੀ ਵਾਰ ਇਧਰ ਹੀ ਚਾ ਕੇ ਇਧਰ ਧਰ ਦਿੰਦੇ ਨੇ ਕੁ ਕੰਮ ਤਾਂ ਹੋ ਰੋ ਪਿੰਡ ਦਾ ਕੰਮ ਹੋਇਆ ਜੀ ਆ ਤਿੰਨ ਵਾਰੀ ਇਧਰ ਧਰਤੀ ਜੀ ਤਿੰਨ ਵਾਰੀ ਇਧਰ ਧਰਤੀ ਟੋਕਰੇ ਚ ਕਾਈ ਰੱਖਦੇ ਆ ਮਾਵਾ ਭੈਣ ਕੁਝ ਸਕੂਲਾਂ ਦੇ ਕੰਮ ਕਰਾਈਏ ਉਹਨਾਂ ਤੋਂ ਨਰੇਗਾ ਚ ਆਪਾਂ ਗਰਾਊਂਡ ਬਣਾ ਸਕਦੇ ਆ ਜੀ ਕੁੱਕ ਪਿੰਡ ਰੂ ਬਾੜਾ ਹੋਵੇ ਉਹਦਾ ਨਰੇਗਾ ਦਾ ਸਵੈਥੀ ਤੁਹਾਨੂੰ ਇਹ ਆਉਣ ਵਾਲਾ ਗ੍ਰੰਥ ਇਹਦੇ ਬ੍ਰੋਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ ਚ ਕੀ ਕੀ ਹੋ ਸਕਦਾ ਹੈ ਉਹ ਕਰਵਾਓ ਸਰਪੰਚਾਂ ਨੂੰ ਅਧਿਕਾਰ ਦੇਵਾਂਗੇ ਕਿ ਤੁਸੀਂ ਕੰਮ ਤੁਸੀਂ ਸਪੋਰਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ ਤਾਂ ਜਿਹੜੇ ਨਰੇਗਾ ਸੈਕਟਰੀ ਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਕਰਾਓ ਆਪਣੇ ਆਪ ਹੀ ਰਿਸਟਰ ਲਾਏ ਨੇ ਕੱਚੇ ਜੇ ਰਿਸਟਰਾਂ ਤੇ ਸਾਈਨ ਕਰਾ ਲੈਂਦੇ ਨੇ ਕੰਮ ਕੋਈ ਹੋਰ ਕਰ ਜਾਂਦਾ ਦਿਹਾੜੀ ਕਿਸੇ ਹੋਰ ਨੂੰ ਦੇ ਦਿੰਦੇ ਨੇ ਮੈਨੂੰ ਤਾਂ ਪਤਾ ਮੈਂ ਆਇਆ ਹੁਣ ਨਾ ਥੋੜੇ ਚੁਈ ਬਾਕੀ ਨੂੰ ਪਤਾ ਨਹੀਂ ਆਪਾਂ ਛੱਡੋ ਪਰ ਉਹਨਾਂ ਦੀ ਗੱਲ ਵੀ ਨਹੀਂ ਕਰਨੀ ਉਹ ਤਾਂ oh my god ਮੈਂ ਨਹੀਂ ਗੱਲ ਕਰਨੀ ਉਹਨਾਂ ਦੀ ਮੈਂ ਉਹਦੀ ਕਰਤਾ ਜਿਹੜਾ ਕਰਨਾ ਸੀ ਕੰਮ ਦਾ ਫਿਰਦੇ ਨੇ ਤਾਂ ਚਪਕਦੇ ਜਿੱਥੇ ਮਰਜੀ ਫਿਰਦੇ ਰਹਿਣ ਹਾਂਜੀ ਉਹ ਛੱਡੋ ਉਹਨਾਂ ਦੀ ਕੀ ਗੱਲ ਕਰਾਂਗੇ ਯਾਰ ਉਹ ਜਿਨ੍ਹਾਂ ਦੀ ਉਹ ਜਿਨ੍ਹਾਂ ਦੀ ਅਕਾਲ ਤੱਕ ਸਭ ਜਾ ਕੇ ਲੱਤ ਟੁੱਟ ਜਾਂਦੀ ਹੁਣ ਉਹਨੇ ਕੀ ਗੱਲਾਂ ਕਰਾਂਗੇ ਯਾਰ ਉਹਨੇ ਕੀ ਗੱਲਾਂ ਕਰਾਂਗਾ ਪਰ ਰੱਬ ਨਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਹੈ ਮੱਤ ਮੱਤ ਵਜੀ ਪਰ ਇਹ ਪਤਾ ਨਹੀਂ ਕੀ ਕਰੀ ਜਾਂਦੇ ਫਿਰਦੇ ਆ ਜਮ ਚਲੋ ਫਿਰਦੇ ਰਹਿਣਾ ਆਪਾਂ ਨਿਕਲਣਾ ਸੁਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਕੀ ਮੀਟਿੰਗਾਂ ਆਪਣੀਆਂ ਲਗਾਤਾਰ ਜਾਰੀ ਰਹਿਣਗੀਆਂ ਪਾਲ ਮਿਲ ਕਮੇਟੀ ਬਣਾ ਕੇ ਇੱਕ ਤੇ ਜਦੋਂ ਮਰਜੀ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਤੁਹਾਨੂੰ ਪੁੱਛ ਕੇ ਕੰਮ ਕਰਾਂਗੇ ਕਿ ਕੀ ਕੰਮ ਆਦਿਕਾ ਕਿਉਂਕਿ ਪਤਾ ਕੀ ਹੈ ਸਰਕਾਰ ਵੱਲੋਂ ਆ ਜਾਂਦਾ ਪੈਸਾ ਪਿੰਡ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ ਪਿੰਡ ਚੋ ਉਸ ਚੀਜ਼ ਦੀ ਲੋੜ ਹੀ ਨਹੀਂ ਹੁੰਦੀ ਉਹ ਬਣਾ ਕੇ ਦੇ ਦਿੰਦੇ ਪਿੰਡ ਨੂੰ ਪੁੱਛ ਲੋ ਯਾਰ ਕੀ ਲੋੜ ਹੈ ਉਹ ਕਹਿੰਦੇ ਇਹਦੀ ਵਜ੍ਹਾ ਸਾਨੂੰ ਆਹ ਕਰ ਦਿਓ ਜੀ ਇਹਦੀ ਵਜ੍ਹਾ ਸਾਡੇ ਸਕੂਲ ਚ ਆਹ ਕਰ ਦਿਓ ਜੀ ਪਹਿਲਾਂ ਕੀ ਹੁੰਦਾ ਸੀਗਾ ਹੁਣ ਇਹਨਾਂ ਨੇ ਇਹਨਾਂ ਨੇ ਆਪਾਂ ਨੂੰ 70 ਸਾਲਾਂ ਚ ਆਹੀ ਸਿਖਾਇਆ ਹੋਰ ਕਰਨ ਕੀ ਉਹ ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ ਬੈਠਿਆ ਧੂਰੀ ਵਾਲੇ ਆਪਣੇ ਤੇ ਦਫ਼ਤਰ 'ਚ ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਹੈ 5 ਕਰੋੜ ਰੁਪਇਆ ਹੈਗਾ ਇੱਕ ਸਾਲ ਦਾ ਮੈਂ ਐਮਪੀ ਕੋਲੇ ਮੈਂ ਕਿਹਾ ਵੀ ਲੋਕਾਂ ਨੂੰ ਦੇਵਾਂਗੇ ਲੋਕਾਂ ਦਾ ਪੈਸਾ ਲੋਕਾਂ ਦਾ ਪਹਿਲੇ ਉਹ ਪੰਚਾਇਤ ਆਈ ਲੜਕਾ ਗੇਲੇ ਪਾਸਿਓਂ ਪਿੰਡ ਸੀ ਕੋਈ ਐਮਪੀ ਸਾਹਿਬ ਸਾਸੀ ਸਾਸੀ ਕਾ ਗ੍ਰਾਂਟ ਚਾਹੀਦੀ ਮੈਂ ਬਿਲਕੁਲ ਦੇਵਾਂਗੇ ਗਰਾਂਟਾ ਤੁਹਾਡੀ ਨੇ ਸਾਢੇ 3 ਲੱਖ ਚਾਹੀਦਾ ਜੀ ਮੈਂ ਸਾਢੇ 3 ਲੱਖ ਦੇ ਦਾਂਗੇ ਲਿਖ ਕੇ ਦੇ ਦਿਓ ਬਸ ਮਤਾ ਪਾ ਕੇ ਵੀ ਕਿਹੜੇ ਮੰਤਬਲੀ ਚਾਹੀਦਾ ਫਿਰ ਉਹ ਵਿਭਾਗ ਨੂੰ ਪੈਸੇ ਦੇ ਦਈਏ ਸ਼ਮਸ਼ਾਨ ਘਾਟਾਂ ਨਹੀਂ ਕਰਨਾਂ ਉੱਚੀਆਂ ਚੱਕੜੀਆਂ ਜੀ ਮੈਂ ਕੀ ਗੱਲ ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਬੰਧਾ ਛੱਡ ਕੇ ਆਏ ਤੇ ਬਾਹਰ ਨਿ ਪਵਾ ਕਰੇ ਨਾ ਜਾਣ ਦੁਆਰੇ ਮੇਰੇ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ ਕੋਈ ਸਕੂਲ ਚ ਕਮਰੇ ਪਾ ਦਿੰਨੇ ਆ ਸੋਲੋ ਲਾਈਟਾਂ ਲਾ ਦਿੰਨੇ ਆ ਮੈਨੂੰ ਕਹਿੰਦੇ ਜੀ ਆ ਜਿਹੜੇ ਉਸ ਕੰਮ ਗਣਾਏ ਨੇ ਸਮਸ਼ਾਨ ਘਟ ਅਨੇ ਕੰਨਾ ਤੋਂ ਬਿਨਾ ਇੱਕ ਅਰਸਾ ਦੇਣ ਤੁਸੀਂ ਮੈਂ ਹਾਂ ਭੈ ਪੈਸੇ ਸਾਰੇ ਡਿਵੈਲਪਮੈਂਟ ਵਾਸਤੇ ਆ ਕਹਿੰਦੇ ਸਾਡਾ ਕਸੂਰ ਨਹੀਂ ਜੀ ਸਾਨੂੰ ਤਾਂ ਜਿੰਨ ਜਦੋਂ ਵੀ ਮਿਲੇ ਨੇ ਪੈਸੇ ਸੁਫੀਆਨ ਘਟ ਵਾਸਤੇ ਮਿਲੇ ਨੇ ਜੀ ਬਸ ਫਾਨੂ ਸਮਸ਼ਾਨ ਘਟ ਉਹ ਤਾਂ ਹੀ ਨਹੀਂ ਉਠੜ ਦਿੱਤਾ ਇਹਨਾਂ ਨੇ ਫੋਇਤ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ ਹੱਕ ਕੀ ਨੇ ਇਹਨਾਂ ਦੇ ਉਹਨਾਂ ਦੱਸੇ ਹੀ ਨਹੀਂ ਆਪਾਂ ਨੂੰ ਨਾ جواب ਪੜਨ ਦਿੱਤੇ ਸਾਡੇ ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ ਦਸਵੀਂ 'ਚ 80% ਫੇਲ ਹੋ ਜਾਂਦੇ ਚਲ ਆ ਜਾ ਆਟਾ ਦਾਲ ਸਕੀਮ ਜਾ ਗਿਆ ਆਉਣ ਤੋਂ ਬਸ ਚਲ ਕਮਾਈ ਚੱਲੋ ਕਿਉਂ ਨਹੀਂ ਫੇਲ ਕਰਨਾ ਯਾਰ ਬੱਚੇ ਦਾ ਪਤਾ ਤਾਂ ਲੱਗੇ ਨਾ ਟੈਸਟ ਪਹਿਲਾਂ ਲੈ ਲਓ ਤਿੰਨ ਮਹੀਨੇ ਬਾਅਦ ਲੈ ਲਓ ਪਤਾ ਲੱਗ ਜੇ ਬੱਚੇ ਦਾ ਅੱਜ ਕੱਲ ਤਾਂ ਚਾਰ ਚਾਰ ਟੈਸਟ ਹੁੰਦੇ ਨੇ ਸੈਮੈਸਟਰ ਟੈਸਟ ਹੁੰਦੇ ਨੇ ਉਹ ਸਰਕਾਰੀ ਸਕੂਲਾਂ 'ਚ ਪੜਾਈ ਦੇਖਿਓ ਤੁਸੀਂ ਟੀਚਰ ਆਉਣਗੇ ਜਿੱਥੇ ਅਜੇ ਟੀਚਰ ਘਟਨੇ ਕਰ ਰਹੇ ਆ ਭਰਤੀ ਉਹਨਾਂ ਨੂੰ ਕੋਈ ਕੋਟਾ ਕੂਟੇ ਚ ਉਹਨਾਂ ਦੇ ਕੇਸ ਫਸੇ ਹੋਏ ਨੇ ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ ਪੜ੍ਹਾਈ ਵੀ ਅਸੀਂ ਹੋਊਗੀ ਮਰਜ਼ੀ ਹੋਊਗੀ ਤੁਹਾਡੀ ਪ੍ਰਾਈਵੇਟ ਚ ਪੜਾਉਣੇ ਪ੍ਰਾਈਵੇਟ ਚ ਪੜਾ ਲਓ ਸਰਕਾਰੀ ਚ ਪੜਾਉਣਾ ਸਰਕਾਰੀ ਚ ਪੜਾ ਲਓ ਪਰ ਪ੍ਰਾਈਵੇਟ ਚ ਫੀਸ ਲੱਗੂਗੀ ਸਰਕਾਰੀ ਚ ਫੀਸ ਵੀ ਨਹੀਂ ਲੱਗਣੀ ਪੜ੍ਹਾਈ ਇੱਕੋ ਜੀ ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲੋਂ ਵਧੀਆਂ ਵੀ ਉੱਥੇ ਹੀ ਕਿਤਾਬਾਂ ਵੀ ਉੱਥੇ ਮਿਲਣਗੀਆਂ ਇਹੀ ਅਸਥਾਨਾਂ ਦਾ ਕਰਾਂਗੇ ਜੀ ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ ਇਹਨਾਂ ਨੇ ਕੀ ਕੀਤਾ ਸਰਕਾਰੀ ਖਤਮ ਕਰਤੇ ਪ੍ਰਾਈਵੇਟ ਖੜੇ ਕਰਤੇ ਤੁਸੀਂ ਸ਼ਹਿਰ ਲੈ ਲੇ ਕਿ ਮਜਬੂਰੀ ਜਾਣਾ ਪੈਂਦਾ ਉੱਥੇ ਜੀ ਕੀ ਕਰੀਏ ਸੋ ਜਦੋਂ ਇੱਥੇ ਖਜ਼ਾਨਾ ਸੀ ਖਜ਼ਾਨਾ ਵੀ ਭਰੀ ਜਾਂਦੇ ਕੋਈ ਕਾਟਾ ਨਹੀਂ ਪੈਣ ਦਿੰਦੇ ਮੈਂ ਕਦੇ ਕਿਹਾ 3 ਸਾਲ ਹੋ ਗਏ ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਜਿੰਦੇ ਚਾਹੀਦੇ ਲਓ ਜੀ ਆਜੋ ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ ਇਹ ਨੀਤ ਖਾਲੀ ਸੀ ਫਿਆ ਨਾ ਖਾਲੀ ਫਿਆ ਨਾ ਖਾਲੀ ਕਾਦੇ ਬਾਤੇ ਬੈਠੇ ਹੋ ਮੇਰੇ ਤੇ ਤੁਸੀਂ ਐ ਅੱਧ ਅੱਧੇ ਮੁੰਡੇ ਤਾਂ ਐਸੇ ਕਰਕੇ ਭੱਜ ਗਏ ਸਾਡੇ ਬਾਹਰਲੇ ਮੁਲਕਾਂ ਨੂੰ ਉਹ ਬਾਰੇ ਮੇ ਤੋਂ ਮੰਤਰੀ ਕਹੀ ਜਾਂਦਾ ਫਿਆ ਨਾ ਖਾਲੀ ਛੋਟ ਛੋਟ ਚੱਲੋ ਚਲੀਏ ਯਾਰੇ ਤੂੰ ਸਰਕਾਰਾਂ ਨੇ ਕੋਈ ਉਮੀਦ ਦੇਣੀ ਹੁੰਦੀ ਐ ਨੌਕਰੀਆਂ ਦੇਵਾਂਗੇ 52000 ਨੌਕਰੀਆਂ ਦੇ ਚੁੱਕਿਆ ਹੁਣ ਤੱਕ ਐ ਕਈ ਤਾਂ ਇੱਥੇ ਹੀ ਦਿੱਤੀਆਂ ਮੈਂ ਇੱਥੇ ਐਸੇ 52000 ਸਰਕਾਰੀ ਨੌਕਰੀਆਂ ਤੁਹਾਡੇ ਪਿੰਡਾਂ ਚ ਵੀ ਮਿਲੀ ਹੋਣੀ ਕਿਸੇ ਨਾ ਕਿਸੇ ਨੂੰ ਔਰ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਪਰਛਪੜ ਤੋਂ ਇੱਕ ਘਰ ਚ ਦੋ ਦੋ ਵੀ ਮਿਲੀਆਂ ਨੇ ਹਾਂ ਉਹ ਜੇ ਮੈਰਿਟ ਚ ਆ ਗਿਆ ਅਸੀਂ ਇਹ ਥੋੜੀ ਦੇਖਦੇ ਆਂ ਵੀ ਘਰ ਇਹ ਘਰ ਚ ਦੋ ਆ ਗਈਆਂ ਜਾਂ ਆਜੋ ਭਾਈ ਨੰਬਰ ਲਓ ਆਜੋ ਲਾਇਬ੍ਰੇਰੀਆਂ ਖੋਲ ਰੇ ਪਿੰਡਾਂ ਚ ਉੱਥੇ ਪੜ ਲਓ ਸਾਰੀਆਂ ਕਿਤਾਬਾਂ ਧਰਾਂਗੇ ਉੱਥੇ ਪਟਵਾਰੀ ਭਰਤੀ ਹੋਣ ਦੀਆਂ ਪੁਲਿਸ ਚ ਭਰਤੀ ਹੋਣ ਦੀਆਂ ਐਸਡੀਓ ਭਰਤੀ ਹੋਣ ਦੀਆਂ ਸਾਰੀਆਂ ਕਿਤਾਬਾਂ ਕੰਪੀਟੀਸ਼ਨ ਦੀਆਂ ਉੱਥੇ ਪਈਆਂ ਨੇ ਪੜੋ ਪੜ ਕੇ ਆਓ ਇਹ ਹੈ ਜੇ ਪੰਜਾਬ ਸਿਰਜਣਾ ਪੈਣਾ ਆਪਾਂ ਨੂੰ ਬਹੁਤ ਹੋ ਗਿਆ ਹੁਣ ਇਹ ਆਪਾਂ 1-2 ਲੱਖ ਉਹਨਾਂ ਦੇ ਮਗਰ ਇਧਰ ਨੂੰ ਲੈ ਕੇ ਕਦੇ ਸਾਨੂੰ ਹੱਕ ਕੇ ਕਦੇ ਇਧਰ ਨੂੰ ਲੈ ਕੇ ਹੱਕ ਕੇ ਕੁਛ ਨਹੀਂ ਕੀਤਾ ਬੇੜਾ ਗਰਕ ਕਰ ਕਰਕੇ ਰੱਖਤਾ ਮੇਰੇ ਕੋ ਸਾਰੀਆਂ ਫੈਲਾਂ ਜਦੋਂ ਆਉਂਦੀਆਂ ਨੇ ਰੋਣਾ ਆਉਂਦਾ ਦੇਖ ਕੇ ਯਾਰਾ ਕਾ ਹਾਲ ਕਰਤਾ ਪੰਜਾਬ ਦਾ ਯਾਰੀ ਪਤਾ ਨਹੀਂ ਕਿ ਨਵੇਂ ਨੰਬਰ ਤੇ ਲੈ ਗਏ ਹੁਣ ਚੱਕ ਕੇ ਉਤੋਂ ਆ ਜਿਹੜਾ ਕੋੜ ਲਾ ਕੇ ਨਸ਼ਿਆਂ ਦਾ ਉਹ ਅੱਡ 70 ਬਿਛ ਗਏ ਲੋਕਾਂ ਦੇ ਘਰਾਂ 'ਚ ਸੋ ਜੀ ਨੇ ਨਸ਼ਾ ਵੇਚ ਕੇ ਪਿੰਡ ਦੇ 10 ਘਰਾਂ 'ਚ 70 ਬਿਛਾਤੇ ਸਾਡੀਆਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗਦੀਆਂ ਕਰਤੀਆਂ ਤੇ ਉਹ ਆਪਣੀ ਕੋਠੀ ਪਾ ਕੇ ਤਿੰਨ ਤਿੰਨ ਮੰਜ਼ਲੀ ਉਹ ਦੀਪ ਮੜਾ ਲਾਵੇ ਉੱਥੇ ਉਹ ਨਹੀਂ ਕਿ ਚੱਲੂਗਾ ਕੰਮ ਟਾਵਾਂ ਦੇ ਦਾ ਤਿੰਨ ਮੰਜ਼ਲਾ ਤੇ ਜੋ ਮਰਜ਼ੀ ਸੀ ਐਨਡੀਪੀ ਦੇ ਪਰਚੇ ਪਾ ਕੇ ਉਹਨੂੰ ਉਹਨੂੰ ਦੱਸ ਚੱਲੀ ਜਾਂਦੇ ਹੁਣ ਵੀ ਤਾਂ ਚੱਲੀ ਜਾਂਦੇ ਉਹ ਇਹ ਹਟਣਾ ਨਹੀਂ ਇਹ ਕੰਮ ਬਧੂ ਗਏ ਮੈਂ ਪੁਲਿਸ ਨੂੰ ਕਹਤਾ ਚੱਲਣਾ ਹੈ ਇਹ ਬਿਮਾਰੀ ਬਹੁਤ ਜੜਾਂ ਡੂੰਡੂngੀਆਂ ਨੇ ਇਹ ਕਿਤੇ ਆਪਾਂ ਉੱਪਰੋਂ ਪਰੋਂ ਆਰੀ ਨਾਲ ਵੱਢ ਕੇ ਨਾ ਕਿਤੇ ਛੱਡ ਦਈਏ ਫੇਰ ਅਰਾ ਹੋ ਜੂ ਦਰਖਤੇ ਸੋ ਜੜਾਂ ਪਟਣੀਆਂ ਤਣੇ ਪਟੜਿਆਂ ਇਹਨਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਤੁਸੀਂ ਤਿਆਰ ਹੋ ਸਾਧ ਦੇਰ ਸੋ ਅੱਗੇ ਦੇਖਣਾ ਆਪਾਂ ਨੇ ਪੰਜਾਬ ਨੂੰ ਕਿਵੇਂ ਕਿੱਧਰ ਲੈ ਕੇ ਜਾਣਾ ਅਸੀਂ ਸਾਡੇ ਜਵਾਕਾਂ ਨੂੰ ਨੌਕ ਜੋਬ ਪ੍ਰੋਵਾਈਡਰਸ ਬਣਾਉਣਾ ਜੋਬ ਸੀਕਰਸ ਨਹੀਂ ਨੌਕਰੀਆਂ ਮੰਗਣ ਵਾਲੇ ਨਹੀਂ ਬਣਾਉਣਾ ਨੌਕਰੀਆਂ ਦੇਣ ਵਾਲੇ ਬਣਾਉਣਾ ਉਹਦੇ ਕੰਮ ਖੋਲੀਏ ਛੋਟੇ ਛੋਟੇ ਉਹ 4-5 ਮੁੰਡਿਆਂ ਨੂੰ ਮੁੰਡਿਆਂ ਨੂੰ ਕੰਮ ਦੇਵੇ ਹੁਣ ਮਿੰਨੀ ਬਸਾਂ ਤੇ ਕੱਢਾਂਗੇ ਇਸ ਪਰਮੰਟ ਲੋ 4-4 ਜਣੇ ਇਕੱਠੇ ਹੋ ਕੇ ਦੋ-ਦੋ ਜਣੇ 30-30 ਕਿਲੋਮੀਟਰ ਦੇ ਪਰਮੰਟ ਕੱਢਾਂ ਪਿੰਡਾਂ 'ਚ ਬਸੇ ਹੀ ਬੰਦ ਹੋ ਗਈਆਂ ਜਦੋਂ ਕਿਹੜੇ ਪਿੰਡ ਬਸਾਂ ਆਉਂਦੀਆਂ બસਹੀਂ ਮੰਦ ਹੋ ਗਈਆਂ ਪਰ ਇਹਨਾਂ ਕਿੱਧਰ ਲੈ ਕੇ ਰੂਟ ਉਹ ਹੁਣ ਅਸੀਂ ਪਿੰਡਾਂ ਨੂੰ ਰੂਟ ਦੇ ਰਹੇ ਆਂ ਪਿੰਡਾਂ ਦੇ ਮਿੰਨੀ ਬੱਸਾਂ ਦੇ ਪਰਮਿਟ ਕੱਢ ਰਹੇ ਆਂ ਅਪਲਾਈ ਕਰਦੇ ਹੋ ਕੋਈ ਉੱਥੇ ਸਪਾਰਸ਼ ਨਹੀਂ ਚੱਲਦੀ ਕੋਈ ਕੁਝ ਨਹੀਂ ਤੇ ਆਓ ਕੰਮ-ਕੰਮ ਕਰੋ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਡਰਾਈਵਰ ਕਨੈਕਟਰ ਫਿਰ ਮਿਸਤਰੀ ਫਿਰ ਡੀਜ਼ਲ ਵਰਤਾ ਜਾਊਗਾ ਫਿਰ ਰਿਪੇਅਰ ਦੀਆਂ ਦੁਕਾਨਾਂ ਟਾਇਰਾਂ ਦੀਆਂ ਦੁਕਾਨਾਂ ਕਿੰਨਿਆਂ ਨੂੰ ਕੰਮ ਮਿਲੂਗਾ ਜੀ ਇਹ ਤਾਂ ਸੋਚਦੇ ਨਹੀਂ ਹੈਗੇ ਇਹ ਤਾਂ ਬਦ ਆਪਦੇ ਹੀ ਨਹੀਂ ਸੋਚੀ ਗਏ ਨੇ ਮੇਰਾ ਸਾਲਾ ਮੇਰਾ ਜੀਜਾ ਇਹਦਾ ਪੁੱਤ ਇਹਦਾ ਭਤੀਜਾ ਪਾਸਾ ਸਜ ਤੋਂ ਵੱਧ ਗਏ ਨੇ ਇਦੋਂ ਗਾ ਇਦੋਂ ਉੱਪਰ ਵਧੇ ਹੀ ਨਹੀਂ ਬਸ ਉਹ ਤੁਹਾਨੂੰ ਦੇ ਕੇ 10 ਲੱਖ ਕਹਿੰਦੇ ਸੀ 5 ਲੱਖ ਪਹਿਲਾਂ ਫੜਾ ਜਾ ਚਲੋ ਜੀ ਤੁਸੀਂ ਕੀ ਕਰੋ ਕਹਿੰਦੇ ਲਾਲੋਆਂ ਦਾ ਲੱਖੀ ਇਹ ਤਾਂ ਉਥੋਂ ਲੋਕ ਤੁਹਾਨੂੰ ਗਾਣਾ ਗੜਿਆ 10 ਲੱਖ 5 ਲੱਖ ਸਰ ਪੰਜ ਪਾ ਗਿਆ ਓਏ ਸੁਇਸ ਕਰਕੇ ਇਹ ਆਪਾਂ ਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਮਿਲ ਕੇ ਸਿਰ ਜੋੜ ਕੇ ਬਹਿਣਾ ਪਊਗਾ ਫੇਰ ਇਹ ਇਸ ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਪੰਜਾਬ ਤੇ ਬਹੁਤ ਮਾਰਾਂ ਪਈਆਂ ਪਹਿਲਾਂ ਪਰ ਪੰਜਾਬ ਫੇਰ ਉੱਠ ਖੜਦਾ ਜੀ ਕਿਉਂਕਿ ਸਾਡੀ ਕੌਮ ਹੀ ਇਦਾਂ ਦੀ ਮਿਹਨਤੀ ਕੌਮ ਹੈ ਜ਼ਮੀਨ ਸਾਡੀ ਪਜਾਉ ਹੈ ਧਰਤੀ ਤੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀ ਧਰਤੀ ਹੈ ਮੇਰੇ ਘਰ 'ਚ ਕੋਈ ਪਿੰਡ ਹੀ ਨਹੀਂ ਹੋਣਾ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾ ਕਿ ਰਸ਼ੀਦ ਦਾ ਬੋਤਨ ਲੱਗੇ ਹੋਵੇ ਕਾਰਗਿਲ ਦਾ ਹੋਵੇ ਭਾਵੇਂ ਪਹਿਲਾ ਵਾਲਾ ਹੋਵੇ 71 ਵਾਲਾ ਹੋਵੇ ਭਾਵੇਂ ਜਿਹੜਾ ਮਰਜ਼ੀ ਹੋਵੇ ਅਸੀਂ ਤਾਂ ਉਹ ਉਹ ਲੋਕਾਂ ਜੀ ਜਿਹੜੇ ਦੇਸ਼ ਵਾਸਤੇ ਇਹ ਕੜਾ ਕੇ ਖੜਦੇ ਆ ਸੋ ਸਾਸੀ ਪਿੱਛੇ ਰਹਿ ਜੀ ਫਿਰ ਫਿਰ ਆਪਣੀਓ ਕਮੀ ਰਹੂਗੀ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਤੁਸੀਂ ਸਾਡੇ ਲਈ ਸਰਪੰਚ ਨਹੀਂ ਤੁਸੀਂ ਸਾਡੇ ਲਈ ਮੁੱਖ ਮੰਤਰੀ ਪਿੰਡਾਂ ਦੇ ਜਿਹੜੇ ਮਰਜ਼ੀ ਫੈਸਲੇ ਲਓ ਪੰਚਾਇਤ ਨੂੰ ਬਿਠਾ ਕੇ ਫੈਸਲਾ ਲਓ ਪਿੰਡ ਦੇ ਹੱਕ 'ਚ ਫੈਸਲਾ ਲਓ ਸਾਡੇ ਵੱਲੋਂ ਕੁਝ ਚਾਹੀਦਾ ਸਾਥੋਂ ਸਰ ਸਾਨੂੰ ਦੱਸੋ ਤੁਹਾਡੇ ਕੋਲੇ ਪਹੁੰਚਾਂਗੇ ਡੀਸੀ ਤੁਹਾਡੇ ਘਰ ਪਿੰਡ ਆਊਗਾ ਐਡੀਸੀ ਤੁਹਾਡੇ ਪਿੰਡ ਆਊਗਾ ਕੋ ਪੱਗ ਤੱਕ ਖਾਈ ਉੱਤੇ ਜਾ ਕੇ ਕਚਰੇ ਵਿੱਚ ਬਧੇਰੀਆਂ ਵੇਚਤੀਆਂ ਕਰਾ ਲੀਆਂ ਉਹ ਬੁਰਿਆ ਤੂੰ ਰੋਜ਼ ਮੂੰਹ ਚੱਕ ਕੇ ਆਇਆ ਨਾ ਬੁੱਧਵਾਰ ਨੂੰ ਆਈ ਹੁਣ ਉਹ ਬੁੱਧਵਾਰ ਹੀ ਨਹੀਂ ਆਉਂਦਾ ਕੋਈ ਤੋ ਭਰੇ ਹੋ ਸਾਬ ਚਲੇ ਗਏ ਸਾਬ ਨੇ ਇੱਕ ਮਗਰਲੇ ਪਾਸੇ ਦੀ ਰੱਖਿਆ ਹੁੰਦਾ ਹੈ ਦਰਵਾਜ਼ਾ ਜਾ ਉਧਰ ਹੀ ਚਲੇ ਜਾਂਦਾ ਉਹ ਹੁਣ ਅਸੀਂ ਡੀਸੀ ਸਾਹਿਬ ਨੂੰ ਸਾਰਿਆਂ ਨੂੰ ਕਿਹਾ ਜੇ ਤੋ ਤੁਸੀਂ ਜਾਣਾ ਵੀ ਹੈ ਕਿਤੇ ਸਾਰੇ ਬੰਦੇ ਟੈਂਡ ਨਹੀਂ ਹੋਏ। ਬਾਅਦ ਵੀ ਜਾਣਾ ਉਹਨਾਂ ਦੇ ਮੂਹਰ ਦੀ। ਉਹਨੂੰ ਕਹਿ ਕੇ ਜਾਣਾ ਕਿਉਂਕਿ ਅੱਜ ਨਹੀਂ ਕੱਲ ਨੂੰ ਆਜੋ ਆ ਟੋਕਨ ਲੈ ਲਓ। ਕੱਲ ਨੂੰ ਥੋਨੂੰ ਸਭ ਤੋਂ ਪਹਿਲਾਂ ਵਾਰੀ ਆਊਗੀ। ਅੱਜ ਮੈਨੂੰ ਕਿਤੇ ਜਾਣਾ ਪੈ ਰਿਹਾ ਗਵਰਨਮੈਂਟ ਦੇ ਕੰਮ ਤੇ ਜਾ ਕਿਤੇ ਤਾਂ ਕਿ ਬੰਦੇ ਨੂੰ ਉਮੀਦ ਹੋਵੇ ਕੱਲ ਨੂੰ ਮੈਨੂੰ ਮਿਲਣਗੇ। ਉਹ ਫੇਰ ਮੋੜੇ ਆਉਂਦੇ ਸੀ। ਅੱਜ ਤਸਿਲਦਾਰ ਨਹੀਂ ਬੈਠਿਆ ਜੀ। ਅੱਜ ਪਡਵਾਰੀ ਨਹੀਂ ਆਇਆ ਜੀ। ਜਗਮਿੰਦਰ ਸਿੰਘ ਦੀ ਥਾਂ ਤੇ ਜਸਵਿੰਦਰ ਸਿੰਘ ਕਰਤਾ ਜੀ ਪਡਵਾਰੀ ਨੇ 10 ਸਾਲ ਲੱਗਦੇ ਨੇ ਉਹ ਸੱਸੀ ਨੂੰ ਗੱਗਾ ਬਣਾਉਣ ਵਾਸਤੇ ਦੁਆਰੇ। ਉਹ ਸਾਰਾ ਆਨਲਾਈਨ ਕਰਾਂਗੇ ਹੁਣ। ਉਹ ਤੁਹਾਡੇ ਸਾਹਮਣੇ ਹੋਇਆ ਕੰਮਾਂ ਦੇਖ ਲਓ ਤੁਸੀਂ ਕੋ ਕੋ ਵੀਰ ਕੋਈ ਕਿਸੇ ਕਾਰਨ ਕਰਕੇ ਹੜਤਾਲ ਕਰੋ ਨਾ। ਕੋਈ ਕਾਰਨ ਹੋਵੇ। ਕਾਰਨ ਕੀ ਸਾਡੇ 3.5 ਬੰਦੇ ਤੁਸੀਂ ਰਿਸ਼ਵਤ ਚ ਫੜ ਲਏ। ਮੈਂ ਲੈਣਸ ਦੇ ਦਿੱਤੀ ਤੁਹਾਨੂੰ ਫਿਰ। ਵੀ ਤੁਸੀਂ ਕਰ ਸਕਦੇ ਹੋ ਰਿਸ਼ਵਤ ਲੈ ਸਕਦੇ ਹੋ। ਚਲੋ ਮੈਂ ਤੁਹਾਡਾ ਸਾਰਿਆਂ ਦੀ ਕਰ ਦਿਆਂ ਕੰਮ। ਮੂਨਕੜਾ ਉਹ ਮਾਰਿਆ ਪਟਾਣਕੋਟ। ਪਟਾਣਕੋਟ ਵਾਲਾ ਫਾਜਲਕਾ। ਫਾਜਲਕਾ ਦੇ ਨਿੱਤੇ ਇਧਰ ਇਧਰ ਹਿਯਾਰਪੁਰ ਕਣੀ। ਉਹ ਗਾ ਕੋਈ ਗੱਲ ਨਹੀਂ ਉੱਤੀ ਗੱਲ ਮੈਂ ਮੈਂ ਨਹੀਂ ਕਰਦਾ ਹੁਣ ਠੀਕ ਹੋਈ ਇਹਨੇ ਰਿਸ਼ਤੀ ਹੈ ਨਾ ਦੋ ਦੋ ਵੀ ਲਾਦੇ ਕਈ ਜਗ੍ਹਾ ਤੇ ਕੋਈ ਪਤਾ ਨਹੀਂ ਕਿਹੜੇ ਕੋਲ ਬਾਰੀ ਆਈ ਥੋੜੀ ਹੂੰ ਦੱਸ ਦਿਆ ਕਰੋ ਦਿੰਦੇ ਕਿਉਂ ਪਹਿਲਾਂ ਨਹੀਂ ਦੱਸ ਦੇ ਕੇ ਮੇਰੇ ਨਾਲ ਇਹ ਦਿਆ ਕਰੋਗੇ ਭਾਂਤਵਾਨ ਕਰਾਂ ਉਹਦੀ ਕਹਿੰਦੇ ਮੈਂ ਤਾਂ ਮਜ਼ਾਕ ਕਰਦਾ ਜਿਦਾ ਚਾਹ ਪਾਣੀ ਪੀਣ ਆ ਜਾ ਆ ਜਾ ਕਹਿੰਦੇ ਕਹ ਯਾਰ ਨਾ ਕਰ ਮੈਂ ਦੱਸਦਾ ਉੱਥੇ ਕਾ ਮੇਰੇ ਕੋ ਨੰਬਰ ਆਉਣਾ ਐ ਕਹਦੇ ਤੂੰ ਮੂੜ ਕੇ ਪੈਸੇ ਨਾ ਚਲ ਵਧੀਆ ਧੰਨਵਾਦ ਕਰ ਦਿੰਦਾ ਉਹਦਾ ਹੁਣ ਸੁਪੰਚਾਇਤ ਜਿਹੜੀ ਹੈ ਬੜੀ ਵੱਡੀ ਚੀਜ਼ ਹੈ ਜੀ ਲੋਕ ਸਭਾ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹਿੰਦੇ ਆ ਪੰਚਾਇਤ ਜਿੱਥੇ ਲੋਕ ਮਿਲ ਕੇ ਬਹਿ ਕੇ ਆਪਦਾ ਫੈਸਲਾ ਕਰਦੇ ਨੇ ਡੈਮੋਕ੍ਰੇਸੀ ਦੀ ਜਾਨ ਸੁਪੰਚਾਇਤਾਂ ਜਿਹੜੀਆਂ ਜੇ ਸਟਰੋਂਗ ਹੋਣ ਗਿਆ ਇਧਰ ਅਸ ਦੂਸਰ ਕਈ ਸੁਭ ਵਿੱਚ ਤਾਂ ਪੰਚਾਇਤਾਂ ਨੂੰ ਪੁੱਛਦੇ ਕੋਈ ਨਹੀਂ ਆਪ ਹੀ ਐਂ ਬਣਾ ਲੈਂਦੇ ਨੇ ਸਾਰਾ ਕੁਝ ਸੋ ਆਪਣੇ ਤਾਂ ਪੰਚਾਇਤ ਪੰਚਾਇਤੀ ਜਿਹੜਾ ਸਿਸਟਮ ਐ ਸਟਰੋਂਗ ਐ ਇਹਨੂੰ ਹੋਰ ਸਟਰੋਂਗ ਬਣਾਉਣਾ ਸਰਪੰਚਾਂ ਨੂੰ ਹੋਰ ਅਧਿਕਾਰ ਦੇਣੇ ਨੇ ਸੋਚ ਕਰ ਕਿ ਸਰਪੰਚ ਕਦੇ ਵੀ ਗਲਤ ਨਹੀਂ ਕਰਨਾ ਚਾਹੁੰਦਾ ਜੀ ਕਿਸੇ ਪਿੰਡ ਦਾ ਉਹ ਕੋ ਕੋ ਕਹਿੰਦਾ ਜੀ ਮੈਂ ਗਲਤ ਕਿਉਂ ਕਰਾਂ ਮੈਂ ਪਿੰਡ ਚ ਹੀ ਰਹਿਣਾ ਸਾਰੀ ਉਮਰ ਬੁਰਕੇ ਲਾਂਬਾ ਹੋ ਜਾਂਦਾ ਜੀ ਪਰ ਉਹ ਜਿਹੜੀ ਸਿਸਟਮ ਨਹੀਂ ਕਰੋਂ ਕਰਨ ਦਿੰਦਾ ਉਹਨੂੰ ਸਹੀ ਸਿਸਟਮ ਗਲਤੀ ਕਰਨ ਤੇ ਮਜਬੂਰ ਕਰਦਾ ਉਹ ਚਿੱਟੇ ਪਾਉਂਦਾ ਹੀ ਪਾਉਂਦਾ ਹੈ ਉਹਦੇ ਸੋ ਇਸ ਕਰਕੇ ਅਸੀਂ ਕੋਈ ਇਹ ਨਹੀਂ ਕਹਿੰਦੇ ਕਿ ਕੋਈ ਸਰਪੰਚ ਜਿਹੜਾ ਪਿੰਡ ਦੇ ਪਿੰਡ ਦੇ ਹੱਕ 'ਚ ਨਹੀਂ ਹੈਗਾ ਜਬ ਪੰਚਾਇਤ ਜਿਹੜੀ ਉਹ ਪਿੰਡ ਦੇ ਹੱਕ 'ਚ ਨਹੀਂ ਹੈਗੀ ਉਹ ਹੱਕ 'ਚ ਤਾਂ ਹੋਊਗੀ ਪਰ ਸਿਸਟਮ ਤਾਂ ਹੋਵੇ ਨਾ ਉਹਨੂੰ 40-40 ਲੱਖ ਰੁਪਏ ਲਾ ਕੇ ਸਰਪੰਚ ਬਣਾਓਗੇ ਫਿਰ ਕੀ ਕਰੋਂਗੇ ਸੀ ਉਸ ਕਰਕੇ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਯਾਰ ਆਹ ਕੰਮ ਨਾ ਕਰੋ ਤੁਸੀਂ ਪਿੰਡ ਦਾ ਬੰਦਾ ਚੁਣਨਾ ਵਧੀਆ ਬੰਦਾ ਚੁਣ ਲਓ ਯਾਰ